ਉਹ ਸਾਡੀ ਮਦਦ ਕਰੇ, ਕਿਉਂਕਿ ਉਹ ਸਾਨੂੰ ਬਚਾਉਣਾ ਚਾਹੁੰਦਾ ਆ। ਉਹ ਚਾਹੁੰਦਾ ਨਹੀਂ ਇੱਕ ਵੀ ਰੂਹ ਨਾਸ਼ ਹੋਵੇ। ਉਹਦੀ ਇੱਛਾ ਹੈ ਕਿ ਸਭ ਦੇ ਸਭ ਜਿਹੜੇ ਆ ਉਹ ਬਚਾਏ ਜਾਣ। ਸੋ ਅਸੀਂ ਦੇਖਾਂਗੇ ਅੱਜ ਯੂਨਾਹ ਦੀ ਸਟੋਰੀ, ਕਿਉਂਕਿ ਯੂਨਾਹ ਇੱਕ ਬਹੁਤ ਹੀ ਵਧੀਆ ਐਗਜ਼ਾਮਪਲ ਆ ਜਿਹਨੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ ਸੀਗੀ। ਤਾਂ ਅਸੀਂ ਅੱਜ ਯੂਨਾਹ ਦੀ ਸਟੋਰੀ ਜਿਹੜੀ ਆ ਉਹ ਦੇਖਾਂਗੇ। ਤਾਂ ਬਾਈਬਲ ਦੇ ਵਿੱਚ ਓਲਡ ਟੈਸਟਾਮੈਂਟ ਦੀਆਂ ਜਿਹੜੀਆਂ ਬੁੱਕਸ ਆ, ਉਹਨਾਂ ਦੇ ਵਿੱਚੋਂ ਇੱਕ ਬੁੱਕ ਆ ਯੂਨਾਹ, ਜਿਹੜੀ ਓਬਦਿਆ ਦੀ ਜਿਹੜੀ ਕਿਤਾਬ ਆ, ਉਸ ਤੋਂ ਅਗਲੀ ਕਿਤਾਬ ਜਿਹੜੀ ਆ ਉਹ ਯੂਨਾਹ ਦੀ ਕਿਤਾਬ ਆ। ਇਹ ਇੰਨੀ ਵੰਡਰਫੁਲ ਸਟੋਰੀ ਆ ਕਿ ਤੁਸੀਂ ਇਹਨੂੰ ਜਿੰਨੀ ਵਾਰੀ ਪੜ੍ਹੋਗੇ, ਤੁਹਾਨੂੰ ਓਨੀਆਂ ਹੀ ਸਿੱਖਿਆ ਜਿਹੜੀਆਂ ਆ ਨਾ ਉਹ ਸਮਝ ਆਉਣਗੀਆਂ। ਜਿੰਨੀ ਵਾਰੀ ਤੁਸੀਂ ਇਹਨੂੰ ਪੜ੍ਹੀ ਜਾਓਗੇ, ਓਨੀ ਵਾਰੀ ਇਹ ਤੁਹਾਡੇ ਲਈ ਰਿਫਰੈਸ਼ ਹੋਈ ਜਾਊਗੀ, ਓਨੀ ਵਾਰੀ ਤੁਹਾਨੂੰ ਇਹ ਮੋਟੀਵੇਟ ਕਰੂਗੀ, ਓਨੀ ਵਾਰੀ ਇਹ ਤੁਹਾਡੇ ਲਈ ਜਿਹੜਾ ਆ ਡਿਫਰੈਂਟ ਐਂਗਲ ਤੋਂ ਤੁਹਾਨੂੰ ਜਿਹੜਾ ਆ ਇੱਕ ਨਵਾਂ ਦਰਸ਼ਨ ਜਿਹੜਾ ਆ ਉਹ ਦਿਖਾਊਗੀ। ਤਾਂ ਯੂਨਾਹ ਜਿਹੜਾ ਸੀਗਾ ਪਰਮੇਸ਼ਵਰ ਦਾ ਠਹਿਰਾਇਆ ਹੋਇਆ ਇੱਕ ਜਨ, ਪਰਮੇਸ਼ਵਰ ਦਾ ਇੱਕ ਨਬੀ ਮਨੁੱਖ ਹੋਇਆ ਆ। ਤਾਂ ਪਰਮੇਸ਼ਵਰ ਦਾ ਨਬੀ ਮਤਲਬ ਨਬੀਆਂ ਨੂੰ ਵਚਨ ਇਦਾਂ ਦੱਸਦਾ ਹੈ ਕਿ ਉਹ ਪਰਮੇਸ਼ਵਰ ਦਾ ਮੂੰਹ ਹੁੰਦੇ ਆ। ਮਤਲਬ ਕਿ ਜੋ ਆਵਾਜ਼ ਜੋ ਪਰਮੇਸ਼ਵਰ ਇਸ ਸੰਸਾਰ ਉੱਤੇ ਕਰਨਾ ਚਾਹੁੰਦੇ ਆ, ਉਹ ਕੁਛ ਚੁਣੇ ਹੋਏ ਲੋਕੀ ਆ ਜਿਹੜੇ ਉਹਦੀ ਕਨੈਕਸ਼ਨ ਦੇ ਵਿੱਚ ਰਹਿੰਦੇ ਆ, ਉਹਦੇ ਭੈ ਵਿੱਚ ਰਹਿੰਦੇ ਆ, ਜਿਹੜੇ ਦੁਨੀਆਦਾਰੀ ਨਾਲੋਂ ਆਪਣੇ ਆਪ ਨੂੰ ਥੋੜਾ ਵੱਖ ਰੱਖਦੇ ਆ। ਤਾਂ ਕੀ ਆ, ਪਰਮੇਸ਼ਵਰ ਆਪਣੇ ਭੇਤ ਉਹਨਾਂ ਉੱਤੇ ਜ਼ਾਹਿਰ ਕਰਦੇ ਆ। ਪਰਮੇਸ਼ਵਰ ਆਪਣੇ ਰੂਹ ਦੀਆਂ ਗੱਲਾਂ, ਆਪਣੇ ਮਨ ਦੀਆਂ ਗੱਲਾਂ ਪਰਮੇਸ਼ਵਰ ਉਹਨਾਂ ਨਾਲ ਕਰਦੇ ਆ, ਔਰ ਫਿਰ ਉਹਨਾਂ ਦੀ ਡਿਊਟੀ ਲਗਾਈ ਜਾਂਦੀ ਕਿ ਉਹ ਜਾਣ ਤੇ ਉਹ ਜਾ ਕੇ ਉਸ ਮੈਸੇਜ ਨੂੰ ਜਿਹੜਾ ਆ ਉਹ ਡਿਲੀਵਰ ਕਰਨ। ਤਾਂ ਠੀਕ ਇਸੇ ਹੀ ਤਰ੍ਹਾਂ ਯੂਨਾਹ ਜਿਹੜਾ ਆ ਉਹ ਪਰਮੇਸ਼ਵਰ ਦਾ ਠਹਿਰਾਇਆ ਹੋਇਆ ਜਨ ਆ, ਜਿਹਦੇ ਕੋਲ ਪਰਮੇਸ਼ਵਰ ਦਾ ਆਤਮਾ ਸੁਨੇਹਾ ਲੈ ਕੇ ਆਇਆ ਆ। ਤੇ ਆਓ ਅਸੀਂ ਦੇਖਦੇ ਹਾਂ ਯੂਨਾਹ ਦੀ ਕਿਤਾਬ, ਉਹਦਾ ਫਰਸਟ ਨੰਬਰ ਜਿਹੜਾ ਚੈਪਟਰ ਆ, ਉਹਦੀਆਂ ਅਸੀਂ ਫਰਸਟ 2 ਵਰਸਸ ਜਿਹੜੀਆਂ ਆ, ਪਹਿਲੀਆਂ 2 ਆਇਤਾਂ ਜਿਹੜੀਆਂ ਆ ਉਹ ਅਸੀਂ ਦੇਖਦੇ ਹਾਂ। ਸੋ ਲਿਖਿਆ ਆ, ਯਹੋਵਾ ਦੀ ਬਾਣੀ ਅਮਿੱਤਈ ਦੇ ਪੁੱਤਰ ਯੂਨਾਹ ਨੂੰ ਆਈ ਕਿ ਉੱਠ, ਉਸ ਵੱਡੇ ਸ਼ਹਿਰ ਨੀਨਵਾ ਨੂੰ ਜਾ ਅਤੇ ਉਸ ਦੇ ਵਿਰੁੱਧ ਪੁਕਾਰ, ਕਿਉਂ ਜੋ ਉਹਨਾਂ ਦੀ ਬੁਰਿਆਈ ਮੇਰੇ ਸਨਮੁਖ ਉਤਾਹਾਂ ਆਈ ਹੈ। ਪਰ ਯੂਨਾਹ ਯਹੋਵਾ ਦੇ ਹਜ਼ੂਰੋਂ ਤਰਸ਼ੀਸ਼ ਨੂੰ ਭੱਜਣ ਲਈ ਉੱਠਿਆ। ਉਹ ਯਾਫਾ ਵੱਲ ਉਤਰ ਗਿਆ ਅਤੇ ਉੱਥੇ ਇੱਕ ਜਹਾਜ਼ ਜੋ ਤਰਸ਼ੀਸ਼ ਨੂੰ ਜਾਣ ਵਾਲਾ ਸੀ ਉਹਨੂੰ ਲੱਭ ਪਿਆ। ਤਦ ਉਸ ਦਾ ਭਾੜਾ ਦੇ ਕੇ ਉਹ ਉਸ ਉੱਤੇ ਚੜ੍ਹਿਆ ਭਈ ਯਹੋਵਾ ਦੇ ਹਜ਼ੂਰੋਂ ਉਹਨਾਂ ਦੇ ਨਾਲ ਤਰਸ਼ੀਸ਼ ਨੂੰ ਜਾਵੇ। ਸੋ ਅਸੀਂ ਇੱਥੇ ਕੀ ਦੇਖਦੇ ਹਾਂ, ਵਚਨ ਏਦਾਂ ਦੱਸਦਾ ਆ ਕਿ ਪਰਮੇਸ਼ਵਰ ਨੇ ਉਹਨੂੰ ਕਿਹਾ ਕਿ ਤੂੰ ਨੀਨਵਾ ਨੂੰ ਜਾ।
ਤੇ ਜਾ ਕੇ ਦੱਸ ਕਿ ਉਹਨਾਂ ਦੇ ਪਾਪ ਬਹੁਤ ਵੱਧ ਗਏ, ਉਹਨਾਂ ਦੇ ਪਾਪ ਪਰਮੇਸ਼ਵਰ ਤੱਕ ਪਹੁੰਚ ਗਏ। ਪਰਮੇਸ਼ਵਰ ਤੱਕ ਪਹੁੰਚਣ ਤੋਂ ਮਤਲਬ ਹੁੰਦਾ ਕਿ ਸਹਿਣ ਨਾਲੋਂ ਵੱਧ ਹੋ ਗਏ ਆ, ਬਰਦਾਸ਼ਤ ਨਾਲੋਂ ਵੀ ਵੱਧ ਹੋ ਗਏ ਆ। ਤਾਂ ਪ੍ਰਭੂ ਕਹਿ ਰਹੇ ਆ ਕਿ ਤੂੰ ਜਾ, ਨੀਨਵਾ ਦੇ ਲੋਕਾਂ ਦੇ ਵਿਰੁੱਧ ਬੋਲ, ਜੋ ਸੁਨੇਹਾ ਦਿੱਤਾ ਪਰਮੇਸ਼ਵਰ ਨੇ, ਪ੍ਰਭੂ ਚਾਹੁੰਦੇ ਕਿ ਤੂੰ ਜਾ ਤੇ ਉਹਨਾਂ ਨੂੰ ਜਾ ਕੇ ਦੱਸ। ਪਰ ਯੂਨਾਹ ਉਹਨਾਂ ਨੂੰ ਇਹ ਸੁਨੇਹਾ ਨਹੀਂ ਦੇਣਾ ਚਾਹੁੰਦਾ। ਇਹਦਾ ਕੀ ਰੀਜ਼ਨ ਸੀ? ਯੂਨਾਹ ਕਿਉਂ ਪਰਮੇਸ਼ਵਰ ਦੀ ਹਜ਼ੂਰੀ ਚੋਂ ਭੱਜਣਾ ਚਾਹੁੰਦਾ ਸੀ, ਜਦ ਕਿ ਯੂਨਾਹ ਤਾਂ ਪਰਮੇਸ਼ਵਰ ਦਾ ਚੁਣਿਆ ਹੋਇਆ ਜਨ ਸੀ, ਫਿਰ ਕਿਉਂ ਭੱਜਣਾ ਚਾਹੁੰਦਾ ਸੀ? ਐਕਚੁਅਲ ਦੇ ਵਿੱਚ ਜਦੋਂ ਕਿਸੇ ਸ਼ਹਿਰ ਦੇ ਵਿੱਚ, ਪਿੰਡ ਵਿੱਚ, ਕਿਸੇ ਘਰ ਵਿੱਚ ਜਾਂ ਕਿਸੇ ਮਨੁੱਖ ਦੇ ਜੀਵਨ ਵਿੱਚ ਪਾਪ ਅੱਤ ਤੇ ਆ ਜਾਂਦਾ ਆ, ਤਾਂ ਉਸ ਪਾਪ ਦਾ ਬੋਲਬਾਲਾ ਵੀ ਦੂਰਾਂ ਤੱਕ ਹੁੰਦਾ ਹੈ। ਤਾਂ ਜਿਹੜਾ ਸ਼ਹਿਰ ਨੀਨਵਾ ਸੀ, ਉੱਥੇ ਦਾ ਜਿਹੜਾ ਰੂਲਰ ਸੀ ਜਾਂ ਉੱਥੇ ਦੇ ਜਿਹੜੇ ਲੋਕ ਸੀ, ਉਹ ਪਾਪ ਦੇ ਲਈ ਬਹੁਤ ਮਸ਼ਹੂਰ ਹੋ ਚੁੱਕੇ ਸੀਗੇ ਕਿ ਉਹ ਬਹੁਤ ਸਖਤ ਦਿਲ ਆ, ਉਹ ਬਹੁਤ ਪਾਪ ਕਮਾਉਣ ਵਾਲੇ ਆ, ਵਿਭਚਾਰ ਉਹਨਾਂ ਦਾ ਵੱਧ ਚੁੱਕਿਆ ਆ, ਉਹਨਾਂ ਦੇ ਗਲਤ ਕੰਮ ਜਿਨ੍ਹਾਂ ਤੋਂ ਰੋਕਿਆ ਗਿਆ ਆ ਧਰਮ ਸ਼ਾਸਤਰ ਦੇ ਰਾਹੀਂ, ਉਹ ਸਾਰੇ ਕੰਮ ਜਿਹੜੇ ਆ ਜੋ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਆ, ਉਹ ਬਹੁਤ ਹੋ ਚੁੱਕੇ ਆ। ਤੇ ਯੂਨਾਹ ਨਹੀਂ ਚਾਹੁੰਦਾ ਸੀਗਾ ਕਿ ਜਿਨ੍ਹਾਂ ਨੇ ਇੰਨੇ ਪਾਪ ਕਮਾਏ ਆ ਉਹ ਬਚਾਏ ਜਾਣ। ਉਹ ਚਾਹੁੰਦਾ ਸੀ ਕਿ ਉਹਨਾਂ ਨੂੰ ਸਿੱਖਿਆ ਮਿਲੇ, ਉਹ ਚਾਹੁੰਦਾ ਸੀ ਕਿ ਉਹਨਾਂ ਨੂੰ ਜਿਹੜਾ ਆ ਪਾਪਾਂ ਦੀ ਸਜ਼ਾ ਮਿਲੇ। ਐਕਚੁਅਲ ਦੇ ਵਿੱਚ ਉਹ ਚਾਹੁੰਦਾ ਸੀ ਕਿ ਉਹਨਾਂ ਨੂੰ ਪਾਪਾਂ ਦੀ ਸਜ਼ਾ ਮਿਲੇ। ਇਸ ਲਈ ਉਹ ਕਹਿੰਦਾ ਸੀ ਕਿ ਇਹ ਆਪਣੀਆਂ ਕੀਤੀਆਂ ਭੁਗਤਣ। ਇਹ ਉਹਦੇ ਮਨ ਦੇ ਵਿੱਚ ਸੀ। ਦੇਖੋ, ਇਹ ਕਿਤੇ ਵੀ ਲਿਖਿਆ ਨਹੀਂ ਆ, ਪਰ ਇਹ ਆਪਾਂ ਇੱਕ ਜਿਹੜਾ ਆ ਇੱਦਾਂ ਹੀ ਆਪਾਂ ਸੋਚ ਰਹੇ ਹਾਂ। ਸੋ ਇਸ ਲਈ ਯੂਨਾਹ ਨਹੀਂ ਜਾਣਾ ਚਾਹੁੰਦਾ ਸੀਗਾ ਉੱਥੇ। ਪਰ ਕੁਝ ਸਕਾਲਰਸ ਏਦਾਂ ਵੀ ਕਹਿੰਦੇ ਆ ਕਿ ਯੂਨਾਹ ਦੇ ਜੋ ਪਿਛੋਕੜ ਦੇ ਵਿੱਚ ਸੀਗੇ, ਜਿਹੜੇ ਗ੍ਰੇਟ ਗ੍ਰੈਂਡਫਾਦਰ ਸੀਗੇ, ਜਿੱਦਾਂ ਕਿ ਬਾਬੇ ਪੜਦਾਦੇ ਸੀਗੇ, ਉਹਨਾਂ ਦਾ ਤੇ ਤਰਸ਼ੀਸ਼ ਦੇ ਜਿਹੜੇ ਲੋਕੀ ਸੀ ਉਹਨਾਂ ਉਸ ਵੇਲੇ ਦੇ, ਉਹਨਾਂ ਦਾ ਆਪਸ ਵਿੱਚ ਬੋਲਚਾਲ ਨਹੀਂ ਸੀ। ਇਸ ਲਈ ਵੀ ਯੂਨਾਹ ਜਿਹੜਾ ਸੀ ਉਹ ਨਹੀਂ ਚਾਹੁੰਦਾ ਸੀਗਾ ਕਿ ਉਹ ਤਰਸ਼ੀਸ਼ ਨੂੰ ਜਾਵੇ। ਪਰ ਇਦਾਂ ਦਾ ਰੈਫਰੈਂਸ ਸਾਨੂੰ ਬਾਈਬਲ ਦੇ ਵਿੱਚ ਨਹੀਂ ਮਿਲਦਾ, ਇਸ ਲਈ ਅਸੀਂ ਇਸ ਚੀਜ਼ ਨੂੰ ਟੱਚ ਨਹੀਂ ਕਰਦੇ। ਹੋ ਸਕਦਾ ਇਹ ਇੱਕ ਰੀਜ਼ਨ ਹੋਵੇ, ਪਰ ਇੱਥੇ ਇਦਾਂ ਦਾ ਲਿਖਿਆ ਹੋਇਆ ਕੁਝ ਨਹੀਂ ਮਿਲਦਾ। ਇੱਥੇ ਸਾਨੂੰ ਇਦਾਂ ਹੀ ਮਿਲਦਾ ਆ ਕਿ ਪਰਮੇਸ਼ਵਰ ਨੇ ਕਿਹਾ ਕਿ ਯੂਨਾਹ ਤੂੰ ਨੀਨਵਾ ਨੂੰ ਜਾ, ਪਰ ਯੂਨਾਹ ਪਰਮੇਸ਼ਵਰ ਦੀ ਹਜ਼ੂਰੀ ਵਿੱਚੋਂ ਭੱਜਾ। ਯੂਨਾਹ ਨੇ ਕੀ ਚੁਣਿਆ? ਨੀਨਵਾ ਦੇ ਥਾਂ ਤੇ ਜਾਣ ਨੂੰ ਉਹਨੇ ਤਰਸ਼ੀਸ਼ ਨੂੰ ਚੁਣਿਆ। ਤੇ ਤਰਸ਼ੀਸ਼ ਨੂੰ ਇੱਕ ਜਹਾਜ਼ ਸੀਗਾ ਜਾਣ ਵਾਲਾ, ਐਰੋਪਲੇਨ ਨਹੀਂ, ਪਾਣੀ ਦੇ ਵਿੱਚੋਂ ਦੀ ਜਾਣ ਵਾਲਾ ਜਹਾਜ਼ ਸੀ, ਸਮੁੰਦਰੀ ਜਹਾਜ਼ ਸੀਗਾ, ਬੇੜਾ ਕਹਿ ਲਓ, ਬਹੁਤ ਵੱਡਾ। ਤਾਂ ਉਸ ਵੇਲੇ ਉਹਨੇ ਉਹਦਾ ਭਾੜਾ ਦਿੱਤਾ, ਜਿਹਨੇ ਤਰਸ਼ੀਸ਼ ਨੂੰ ਜਾਣਾ ਸੀ ਉਹ ਆਪਣਾ ਕਿਰਾਇਆ ਦੇ ਕੇ ਤਾਂ ਉਸ ਜਹਾਜ਼ ਦੇ ਵਿੱਚ ਜਿਹੜਾ ਸੀ ਸਵਾਰ ਹੋ ਗਿਆ।
ਹੁਣ ਜਦੋਂ ਉਹ ਉੱਥੇ ਗਿਆ ਤੇ ਉਹ ਨਬੀ ਹੋਣ ਦੇ ਬਾਵਜੂਦ ਵੀ ਉਹ ਇਸ ਚੀਜ਼ ਨੂੰ ਭੁੱਲ ਰਿਹਾ ਆ ਕਿ ਮੈਂ ਪਰਮੇਸ਼ਵਰ ਤੋਂ ਛੁਪ ਨਹੀਂ ਸਕਦਾ। ਜਿਹੜਾ ਪਰਮੇਸ਼ਵਰ ਮੈਨੂੰ ਸੁਨੇਹਾ ਦੇ ਰਿਹਾ ਆ ਕਿ ਉਹਨਾਂ ਨੂੰ ਜਾ ਕੇ ਦੱਸ ਕਿ 40 ਦਿਨਾਂ ਨੂੰ ਤੁਸੀਂ ਨਾਸ਼ ਹੋ ਜਾਣਾ ਆ, ਉਹ ਪਰਮੇਸ਼ਵਰ ਮੇਰੇ ਵਿਰੁੱਧ ਵੀ ਜ਼ੋਰ ਮਾਰ ਸਕਦਾ ਆ। ਤਾਂ ਉਹ ਇਸ ਚੀਜ਼ ਨੂੰ ਭੁੱਲ ਹੀ ਗਿਆ। ਇਦਾਂ ਹੀ ਹੁੰਦਾ ਆ ਸਾਡੇ ਨਾਲ ਵੀ, ਜਦੋਂ ਅਸੀਂ ਆਪਣੇ ਮਨ ਦੀਆਂ ਵਿਉਂਤਾਂ ਵਿੱਚ ਆਉਂਦੇ ਆ ਤੇ ਸਾਡੇ ਮਨ ਦੀਆਂ ਵਿਉਂਤਾਂ ਜਿਹੜੀਆਂ ਆ ਉਹ ਸਾਨੂੰ ਮੈਂਟਲੀ ਤੇ ਸਪਿਰਚੁਅਲੀ ਬਲਾਈਂਡ ਕਰ ਦਿੰਦੀਆਂ ਆ। ਉਹ ਸਾਨੂੰ ਮਾਨਸਿਕ ਤੌਰ ਤੇ ਤੇ ਰੂਹਾਨੀ ਤੌਰ ਤੇ ਅੰਨ੍ਹਿਆਂ ਕਰ ਦਿੰਦੀਆਂ ਆ। ਸਾਨੂੰ ਭੁੱਲ ਹੀ ਜਾਂਦਾ ਆ ਕਿ ਸਾਡੇ ਗੁਨਾਹ ਦੀ ਸਜ਼ਾ ਸਾਨੂੰ ਵੀ ਮਿਲ ਸਕਦੀ ਆ। ਸਾਨੂੰ ਸਿਰਫ ਇਦਾਂ ਹੀ ਲੱਗਦਾ ਆ ਕਿ ਜਿਹੜਾ ਮੇਰੇ ਸਾਹਮਣੇ ਆ ਇਹਨੇ ਪਾਪ ਕੀਤਾ ਆ, ਇਹਨੂੰ ਇਹਦੇ ਪਾਪ ਦੀ ਸਜ਼ਾ ਮਿਲਣੀ ਆ। ਪਰ ਸਾਨੂੰ ਇਹ ਚੇਤਾ ਭੁੱਲ ਜਾਂਦਾ ਕਿ ਜੋ ਪਾਪ ਮੈਂ ਕਰ ਰਿਹਾ ਆ, ਜੋ ਅਣਆਗਿਆਕਾਰੀਆਂ ਮੈਂ ਕਰ ਰਿਹਾ ਆ, ਮੈਨੂੰ ਵੀ ਇਸ ਗਲਤੀ ਦੀ ਸਜ਼ਾ ਮਿਲਣੀ ਆ। ਠੀਕ ਉਸੇ ਤਰ੍ਹਾਂ ਜਿੱਦਾਂ ਯੋਨਾ ਜਿਹੜਾ ਆ ਉਹ ਭੱਜਾ, ਉਹਦੇ ਮਨ ਚੋਂ ਹੀ ਇਹ ਗੱਲ ਨਿਕਲ ਗਈ ਆ ਕਿ ਪਰਮੇਸ਼ਵਰ ਮੈਨੂੰ ਕੀ ਨਹੀਂ ਕਰ ਸਕਦੇ। ਤਾਂ ਉਹਨੂੰ ਫੜਨ ਦੇ ਲਈ ਪਰਮੇਸ਼ਵਰ ਨੇ ਉਸ ਸਮੁੰਦਰ ਦੇ ਵਿੱਚ ਜਿਹਦੇ ਵਿੱਚ ਉਹ ਗਿਆ ਸੀ, ਵਚਨ ਦੇ ਵਿੱਚ ਲਿਖਿਆ, ਜਦੋਂ ਤੁਸੀਂ 4 ਨੰਬਰ ਵਿੱਚ ਦੇਖੋਗੇ ਤਾਂ ਲਿਖਿਆ, ਪਰ ਯਹੋਵਾ ਨੇ ਸਮੁੰਦਰ ਉੱਤੇ ਇੱਕ ਵੱਡੀ ਹਨੇਰੀ ਵਗਾ ਦਿੱਤੀ ਅਤੇ ਸਮੁੰਦਰ ਵਿੱਚ ਵੱਡਾ ਤੂਫਾਨ ਸੀ, ਇਹੋ ਜਿਹਾ ਕਿ ਜਹਾਜ਼ ਟੁੱਟਣ ਵਾਲਾ ਸੀ। ਸੋ ਇੰਨਾ ਵੱਡਾ ਤੂਫਾਨ ਜਿਹੜਾ ਸੀਗਾ ਉਹ ਆਇਆ ਕਿ ਜਹਾਜ਼ ਜਿਹੜਾ ਸੀ ਉਹ ਟੁੱਟਣ ਵਾਲਾ ਹੀ ਆਲਮੋਸਟ ਜਿਹੜਾ ਸੀ ਹੋ ਚੁੱਕਿਆ ਸੀ। ਹੁਣ ਉਸ ਜਹਾਜ਼ ਦੇ ਵਿੱਚ ਜਦੋਂ ਤੁਸੀਂ ਅੱਗੇ ਅੱਗੇ ਇਸ ਪੂਰੇ ਚੈਪਟਰ ਨੂੰ ਪੜ੍ਹੋਗੇ, ਇਹ ਬਹੁਤ ਵੱਡੀ ਬੁੱਕ ਨਹੀਂ ਆ, ਇਹ ਛੋਟੀ ਜਿਹੀ ਜਿਹੜੀ ਬੁੱਕ ਆ, 4 ਚੈਪਟਰਸ ਆ ਇਹਦੇ ਸਿਰਫ। ਤੁਸੀਂ ਇਹਨੂੰ ਪੜ੍ਹਿਓ, ਤੁਹਾਨੂੰ ਬਹੁਤ ਮਜ਼ਾ ਵੀ ਆਊਗਾ ਔਰ ਬਹੁਤ ਸਿੱਖਿਆ ਵੀ ਮਿਲੂਗੀ, ਪਰ ਪ੍ਰਾਰਥਨਾ ਕਰਕੇ ਪੜ੍ਹਿਓ। ਤਾਂ ਜਦੋਂ ਅਸੀਂ ਇਹਨੂੰ ਦੇਖਦੇ ਹਾਂ ਕਿ ਇਹਦੇ ਵਿੱਚ ਸਮੁੰਦਰ ਵਿੱਚ ਤੂਫਾਨ ਆਇਆ, ਹਨੇਰੀ ਆਈ, ਤਾਂ ਜਹਾਜ਼ ਟੁੱਟਣ ਨੂੰ ਸੀ। ਜਿਹੜੇ ਉਸ ਜਹਾਜ਼ ਦੇ ਵਿੱਚ ਲੋਕੀ ਸੀਗੇ ਉਹਨਾਂ ਨੇ ਆਪਣੇ ਆਪਣੇ ਪਰਮੇਸ਼ਵਰ ਨੂੰ ਧਿਆਉਣਾ ਸ਼ੁਰੂ ਕੀਤਾ। ਜਿਹਨੂੰ ਜਿਹਨੂੰ ਵੀ ਉਹ ਮੰਨਦੇ ਸੀ ਉਹਨੂੰ ਉਹਨੂੰ ਉਹਨਾਂ ਨੇ ਧਿਆਉਣਾ ਸ਼ੁਰੂ ਕੀਤਾ। ਸੋ ਜਦੋਂ ਉਹ ਸਭ ਕੁਛ ਕਰ ਰਹੇ ਸੀ ਆਪਣੇ ਦੇਵਤਿਆਂ ਦੇ ਅੱਗੇ, ਆਪਣੇ ਜਿਨ੍ਹਾਂ ਦੇ ਉੱਤੇ ਉਹਨਾਂ ਦੀ ਆਸਥਾ ਸੀ, ਜਦੋਂ ਕਰ ਰਹੇ ਸੀ ਕੋਈ ਫਰਕ ਨਹੀਂ ਪੈ ਰਿਹਾ ਸੀਗਾ, ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਪਿਆ। ਤਾਂ ਉਹਨਾਂ ਨੇ ਕਿਹਾ ਕਿ ਇੱਕ ਹੋਰ ਵੀ ਵਿਅਕਤੀ ਸਾਡੇ ਜਹਾਜ਼ ਦੇ ਅੰਦਰ ਆ, ਸੁੱਤਾ ਪਿਆ ਆ, ਜੋਨਾ ਜਿਹੜਾ ਆ ਉਹ ਹੇਠਾਂ ਆ। ਤੇ ਉਹਨਾਂ ਨੇ ਕਿਹਾ ਕਿ ਉਸ ਮਨੁੱਖ ਨੂੰ ਵੀ ਜਿਹੜਾ ਸਾਡੇ ਵੱਲ ਆ, ਜਿਹੜਾ ਸੁੱਤਾ ਹੋਇਆ ਆ, ਉਹਨੂੰ ਜਗਾਇਆ ਜਾਵੇ ਤੇ ਉਹਨੂੰ ਕਹੀਏ ਕਿ ਤੂੰ ਵੀ ਆਪਣੇ ਰੱਬ ਨੂੰ ਪੁਕਾਰ। ਹੁਣ ਜਿਹਨੂੰ ਉਹ ਜਗਾਉਣ ਨੂੰ ਫਿਰਦੇ, ਉਹ ਤੇ ਅੱਗੇ ਹੀ ਰੱਬ ਤੋਂ ਭੱਜ ਕੇ ਆਇਆ ਆ, ਪਰ ਉਹ ਕਹਿ ਰਹੇ ਕਿ ਉਹ ਰੱਬ ਨੂੰ ਪੁਕਾਰੇ। ਤਾਂ ਉਹਨਾਂ ਨੇ ਕਿਹਾ ਆ ਉਹਨਾਂ ਨੂੰ, ਤਾਂ 6 ਨੰਬਰ ਆਇਤ ਵਿੱਚ ਲਿਖਿਆ, ਤਾਂ ਕਪਤਾਨ ਉਹਦੇ ਕੋਲ ਗਿਆ ਤੇ ਉਹਨੂੰ ਆਖਿਆ, ਹੇ ਸੌਣ ਵਾਲੇ, ਤੈਨੂੰ ਕੀ ਹੋਇਆ? ਉੱਠ, ਆਪਣੇ ਦੇਵ ਨੂੰ ਪੁਕਾਰ, ਸ਼ਾਇਦ ਉਹ ਦੇਵ ਸਾਨੂੰ ਚੇਤੇ ਕਰੇ ਤੇ ਅਸੀਂ ਨਾਸ ਨਾ ਹੋਈਏ। ਸੋ ਕੀ ਕਹਿੰਦਾ ਆ ਹੁਣ ਜਿਹੜਾ ਕੈਪਟਨ ਆ ਜਹਾਜ਼ ਦਾ, ਕਪਤਾਨ ਆ, ਉਹ ਨੂਹ ਦੇ ਕੋਲ ਗਿਆ, ਕਹਿੰਦਾ ਜਾਗ ਸੌਣ ਵਾਲਿਆ, ਤੈਨੂੰ ਕੀ ਹੋਇਆ? ਤੈਨੂੰ ਨੀ ਪਤਾ ਲੱਗਦਾ ਇੰਨਾ ਤੂਫਾਨ ਉੱਠਿਆ ਆ?
ਤਾਂ ਉੱਠ। ਕਿਤੇ ਨਾ ਕਿਤੇ ਜੋਨਾਹ ਨੂੰ ਪਤਾ ਸੀਗਾ ਕਿ ਇਹ ਤੂਫਾਨ ਕਿਉਂ ਉੱਠਿਆ, ਇਸੇ ਲਈ ਉਹ ਉੱਠਣਾ ਹੀ ਨਹੀਂ ਚਾਹੁੰਦਾ ਸੀਗਾ। ਪਰ ਇੱਥੇ ਅਸੀਂ ਇੱਕ ਚੀਜ਼ ਨੂੰ ਦੇਖਦੇ ਹਾਂ, ਇੱਕ ਜਣੇ ਦਾ ਕਰਕੇ ਸਮੁੰਦਰ ਦੇ ਵਿੱਚ ਤੂਫਾਨ ਆਇਆ ਆ, ਤੇ ਸਮੁੰਦਰ ਦੇ ਵਿੱਚ ਇੱਕੋ ਹੀ ਬੇੜਾ ਤੇ ਨਹੀਂ ਹੋਊਗਾ, ਹੋਰ ਵੀ ਹੋਊਗੇ। ਚਲੋ ਮੰਨਿਆ ਕਿ ਓਨੇ ਏਰੀਏ ਦੇ ਵਿੱਚ ਹੀ ਤੂਫਾਨ ਆਇਆ, ਇੱਕ ਜਣੇ ਦਾ ਕਰਕੇ ਤੂਫਾਨ ਆਇਆ ਆ, ਪਰ ਜੇ ਜਿੰਨੇ ਜਣੇ ਉਹਦੇ ਨਾਲ ਆ ਓਨੇ ਦੇ ਓਨੇ ਹੀ ਸੰਕਟ ਵਿੱਚ ਆ, ਉਹ ਸਾਰੇ ਦੇ ਸਾਰੇ ਹੀ ਸੰਕਟ ਦੇ ਵਿੱਚ ਆ। ਸੋ ਮੈਨੀ ਮੈਨੀ ਟਾਈਮਸ ਕੀ ਹੁੰਦਾ ਆ ਕਿ ਸਾਡੇ ਜੀਵਨ ਦੀ ਗਲਤੀ ਹੁੰਦੀ ਆ, ਪਰ ਸਾਡੇ ਬੱਚੇ ਵੀ ਭੁਗਤ ਰਹੇ ਹੁੰਦੇ ਆ। ਸਾਡੀ ਗਲਤੀ ਹੁੰਦੀ ਆ, ਸਾਡੇ ਪਤੀ ਨੂੰ ਵੀ ਸਜ਼ਾ ਮਿਲ ਰਹੀ ਹੁੰਦੀ ਆ। ਸਾਡੀ ਗਲਤੀ ਹੁੰਦੀ ਆ, ਸਾਡੀ ਪਤਨੀ ਨੂੰ ਵੀ ਸਜ਼ਾ ਮਿਲ ਰਹੀ ਹੁੰਦੀ ਆ। ਸਾਡੇ ਨਾਲ ਜਿੰਨੇ ਬਿਲੋਂਗ ਕਰਦੇ ਆ ਲੋਕੀ, ਜਿੰਨਾ ਜਿੰਨਾ ਉਹਨਾਂ ਦਾ ਸਾਡੇ ਨਾਲ ਨੇੜ ਆ, ਓਨਾ ਓਨਾ ਕਸ਼ਟ ਉਹਨਾਂ ਉੱਤੇ ਵੀ ਆਇਆ ਹੁੰਦਾ ਆ। ਪਰ ਇਹਦਾ ਮਤਲਬ ਇਹ ਨਹੀਂ ਆ ਕਿ ਉਹ ਸਾਰੇ ਗਲਤ ਆ। ਕਈ ਵਾਰੀ ਕਿਸੇ ਇੱਕ ਵਿਅਕਤੀ ਨੂੰ ਸੁਧਾਰਨ ਦਾ ਕਰਕੇ, ਕਿਸੇ ਇੱਕ ਵਿਅਕਤੀ ਦੀ ਗਲਤੀ ਦਾ ਕਰਕੇ ਬਹੁਤ ਸਾਰੇ ਲੋਕੀ ਜਿਹੜੇ ਆ ਉਹ ਕਸ਼ਟ ਦੇ ਵਿੱਚ ਹੁੰਦੇ ਆ, ਬਹੁਤ ਸਾਰੇ ਲੋਕੀ ਜਿਹੜੇ ਆ ਉਹ ਸਮੱਸਿਆ ਦੇ ਵਿੱਚ ਹੁੰਦੇ ਆ। ਸੋ ਹੋ ਸਕਦਾ ਤੁਹਾਡੇ ਬੱਚਿਆਂ ਦਾ ਅਗਰ ਪੜ੍ਹਾਈ ਵਿੱਚ ਮਨ ਨਹੀਂ ਲੱਗ ਰਿਹਾ ਤਾਂ ਕੋਈ ਤੁਹਾਡੀ ਹੀ ਗਲਤੀ ਹੋਵੇ, ਕੋਈ ਤੁਹਾਡਾ ਹੀ ਪਾਪ ਹੋਵੇ ਜਿਹਦਾ ਕਰਕੇ ਤੁਹਾਡੇ ਬੱਚੇ ਦਾ ਜਿਹੜਾ ਮਨ ਆ ਉਹ ਐਜੂਕੇਸ਼ਨ ਦੇ ਵਿੱਚ ਨਹੀਂ ਲੱਗ ਰਿਹਾ, ਤੁਹਾਡਾ ਬੱਚਾ ਜਿਹੜਾ ਆ ਉਹ ਆਖੇ ਨਹੀਂ ਲੱਗ ਰਿਹਾ, ਤੁਹਾਡੀ ਆਗਿਆਕਾਰੀ ਦੇ ਵਿੱਚ ਨਹੀਂ ਚੱਲ ਰਿਹਾ, ਜਾਂ ਉਹ ਗਲਤ ਸੰਗਤ ਦੇ ਵਿੱਚ ਜਾ ਰਿਹਾ ਆ। ਇਹਦਾ ਮਤਲਬ ਕਿ ਉਹ ਤੁਹਾਡੀ ਹੀ ਕੋਈ ਪਰਮੇਸ਼ਵਰ ਦੇ ਵਿਰੁੱਧ ਕੋਈ ਇਹੋ ਜਿਹੀ ਤੁਹਾਡੀ ਗਲਤੀ ਆ, ਤੁਹਾਡਾ ਕੋਈ ਗੁਨਾਹ ਆ ਜਿਹਦਾ ਕਰਕੇ ਤੁਹਾਡੇ ਬੱਚਿਆਂ ਦੇ ਜੀਵਨ ਦੇ ਉੱਤੇ ਅਸਰ ਪੈ ਰਿਹਾ ਆ, ਤੁਹਾਡੇ ਹਸਬੈਂਡ ਦੀ ਲਾਈਫ ਦੇ ਉੱਤੇ ਅਸਰ ਪੈ ਰਿਹਾ, ਤੁਹਾਡੀ ਬਿਜ਼ਨਸ ਦੇ ਉੱਤੇ ਅਸਰ ਪੈ ਰਿਹਾ ਆ। ਤਾਂ ਠੀਕ ਇਸੇ ਤਰ੍ਹਾਂ ਜਿੱਦਾਂ ਜਿਹੜਾ ਜੋਨਾਹ ਆ ਉਹਦੀ ਗਲਤੀ ਆ, ਪਰ ਜਿਸ ਜਹਾਜ਼ ਦੇ ਵਿੱਚ ਉਹ ਸਵਾਰ ਆ ਉਸ ਜਹਾਜ਼ ਦੇ ਸਾਰੇ ਲੋਕੀ ਜਿਹੜੇ ਆ ਉਹ ਟਰਬਲ ਦੇ ਵਿੱਚ ਆ। ਤਾਂ ਉਹਨਾਂ ਨੇ ਉਹਨੂੰ ਜਗਾਇਆ। ਸੋ ਉਹ ਇੱਕ ਦੂਏ ਨੂੰ ਜਿੱਦਾਂ ਕਹਿਣ ਲੱਗੇ, ਆਓ ਅਸੀਂ ਗੁਣਾ ਪਾ ਕੇ ਲੱਭੀਏ ਕਿ ਜੋ ਇਹ ਬਿਪਤਾ ਕਿਹਦੇ ਕਾਰਨ ਸਾਡੇ ਉੱਤੇ ਆਣ ਪਈ। ਉਪਰੰਤ ਉਹਨਾਂ ਨੇ ਗੁਣਾ ਪਾਇਆ ਤੇ ਉਹ ਗੁਣਾ ਜਿਹੜਾ ਸੀ ਜੋਨਾਹ ਉੱਤੇ ਪਿਆ। ਸੋ ਕੀ ਆ ਕਿ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਸਭ ਤੋਂ ਈਜ਼ੀ ਵੇ ਹੁੰਦਾ ਸੀਗਾ ਕਿ ਕਿੱਦਾਂ ਲੱਭਿਆ ਜਾਵੇ ਕਿ ਕਿਹਦੀ ਗਲਤੀ ਆ ਜਾਂ ਕੌਣ ਇਹ ਕੰਮ ਕਰੂਗਾ ਜਾਂ ਕਿੱਥੇ ਜਾਊਗਾ, ਤੇ ਗੁਣਾ ਪਾ ਲਿਆ ਜਾਂਦਾ ਸੀ ਕਿ ਸਭ ਦੇ ਨਾਮ ਲਿਖ ਕੇ ਪਰਚੀਆਂ ਪਾ ਲਈਆਂ ਗਈਆਂ ਜਾਂ ਕੋਈ ਨਿਸ਼ਾਨੀ ਰੱਖ ਲਈ ਗਈ ਆਪਣੇ ਆਪਣੇ ਨਾਮ ਦੀ। ਤਾਂ ਉਹ ਉਹਨਾਂ ਨੇ ਗੁਣਾ ਪਾਇਆ ਕਿ ਇਹ ਕਿਹਦੇ ਕਰਕੇ ਆ। ਤਾਂ ਵਚਨ ਦੇ ਵਿੱਚ ਲਿਖਿਆ ਕਿ ਉਹ ਜਿਹੜਾ ਗੁਣਾ ਸੀ ਉਹ ਜੋਨਾਹ ਦੇ ਨਾਮ ਦਾ ਨਿਕਲਿਆ ਕਿ ਇਹ ਗਲਤੀ ਜਿਹੜੀ ਆ ਇਹ ਜੋਨਾਹ ਦੀ ਆ। ਸੋ ਉਹਨਾਂ ਨੇ ਕਿਹਾ ਵੀ ਤੇਰੇ ਕਰਕੇ ਸਾਡੇ ਉੱਤੇ ਆ, ਤੇ ਦੱਸ ਤੂੰ ਕਿਹੜਾ ਜਿਹੜਾ ਆ ਇਹੋ ਜਿਹਾ ਪਾਪ ਕਰਕੇ ਆਇਆ ਆ ਜਿਹੜਾ ਤੇਰੇ ਕਰਕੇ ਸਾਡੇ ਉੱਤੇ ਵੀ ਇਹ ਜਿਹੜੀ ਬਿਪਤਾ ਆ ਉਹ ਆਣ ਪਈ। ਤੇਰਾ ਦੇਸ਼ ਕਿਹੜਾ ਆ, ਤੂੰ ਕਿਹੜਿਆਂ ਲੋਕਾਂ ਵਿੱਚੋਂ ਆਇਆ ਆ? ਤਾਂ ਉਹਨੇ ਉਹਨਾਂ ਨੂੰ ਆਖਿਆ, ਮੈਂ ਇਬਰਾਨੀ ਆ ਅਤੇ ਆਕਾਸ਼ ਦੇ ਪਰਮੇਸ਼ਵਰ ਯਹੋਵਾ ਤੋਂ ਜਿਹਨੇ ਸਮੁੰਦਰ ਅਤੇ ਥਲ ਬਣਾਇਆ ਹੈ ਡਰਦਾ ਹਾਂ। ਸੋ ਇੱਥੇ ਏਦਾਂ ਕਹਿ ਰਿਹਾ ਮੈਂ ਡਰਦਾ ਆ, ਪਰ ਜਦੋਂ ਭੱਜਾ ਉਦੋਂ ਡਰ ਉਹਦੇ ਅੰਦਰ ਇੰਨਾ ਆਇਆ ਨਹੀਂ।
ਕਿ ਪਰਮੇਸ਼ਵਰ ਮੈਨੂੰ ਕਿੰਨਾ ਜਿਹੜਾ ਆ ਉਹ ਕਸ਼ਟ ਦੇ ਸਕਦੇ ਆ, ਜਾਂ ਪਰਮੇਸ਼ਵਰ ਦਾ ਕ੍ਰੋਧ ਜਿਹੜਾ ਆ ਉਹ ਮੇਰੇ ਉੱਤੇ ਕਿੰਨਾ ਆ ਸਕਦਾ ਆ। ਉਹ ਮਨੁੱਖ ਬਹੁਤ ਹੀ ਡਰ ਗਏ, ਜਿਹੜੇ ਉਹਦੇ ਨਾਲ ਸੀਗੇ ਉਹ ਬਹੁਤ ਡਰ ਗਏ ਵੀ ਇਹ ਪਰਮੇਸ਼ਵਰ ਦੇ ਵਿਰੁੱਧ ਇਹਨੇ ਕੰਮ ਕੀਤਾ ਆ ਤੇ ਹੁਣ ਪਤਾ ਨਹੀਂ ਕੀ ਬਣਨਾ ਆ। ਕਿਉਂਕਿ ਉਹ ਮਨੁੱਖ ਜਾਣਦੇ ਸਨ ਕਿ ਇਹ ਯਹੋਵਾ ਦੇ ਹਜ਼ੂਰੋਂ ਨੱਸ ਰਿਹਾ ਸੀ, ਕਿਉਂਕਿ ਉਹਨੇ ਉਹਨਾਂ ਨੂੰ ਦੱਸ ਦਿੱਤਾ ਸੀ, ਉਹਨੇ ਸਾਰੀ ਕਹਾਣੀ ਉਹਨਾਂ ਨੂੰ ਦੱਸ ਦਿੱਤੀ ਕਿ ਮੈਨੂੰ ਪਰਮੇਸ਼ਵਰ ਨੇ ਨੀਨਵਾ ਨੂੰ ਜਾਣ ਨੂੰ ਕਿਹਾ ਸੀ, ਮੈਂ ਤਰਸ਼ੀਸ਼ ਨੂੰ ਬਹਿ ਗਿਆ। ਹੁਣ ਉਹ ਲੋਕੀ ਡਰ ਰਹੇ ਸੀ ਕਿ ਇਹ ਪਰਮੇਸ਼ਵਰ ਦੀ ਅਣਆਗਿਆਕਾਰੀ ਕਰਕੇ ਸਾਡੇ ਜਹਾਜ਼ ਵਿੱਚ ਬਹਿ ਗਿਆ ਆ ਤੇ ਇਹ ਸਾਰਾ ਤੂਫਾਨ ਇਹਦਾ ਕਰਕੇ ਆ, ਇਹ ਸਾਰਾ ਕ੍ਰੋਧ ਜਿਹੜਾ ਆ ਇਹਦੇ ਕਰਕੇ ਆ, ਹੁਣ ਕੀ ਬਣੂਗਾ? ਤਦ ਉਹਨਾਂ ਨੇ ਉਹਨੂੰ ਆਖਿਆ, ਅਸੀਂ ਤੇਰੇ ਨਾਲ ਕੀ ਕਰੀਏ? ਉਹਨਾਂ ਨੇ ਕਿਹਾ ਕਿ ਹੁਣ ਦੱਸ, ਤੂੰ ਇੰਨੀ ਵੱਡੀ ਗਲਤੀ ਕੀਤੀ ਆ, ਸਾਨੂੰ ਦੱਸ ਕਿ ਅਸੀਂ ਤੇਰੇ ਨਾਲ ਕੀ ਕਰੀਏ ਕਿ ਇਹ ਜਿਹੜਾ ਸਮੁੰਦਰ ਆ ਇਹ ਸਾਡੇ ਲਈ ਸ਼ਾਂਤ ਹੋ ਜਾਵੇ, ਕਿਉਂਕਿ ਸਮੁੰਦਰ ਦੀਆਂ ਲਹਿਰਾਂ ਜਿਹੜੀਆਂ ਆ ਉਹ ਵੱਧਦੀਆਂ ਹੀ ਜਾਂਦੀਆਂ ਆ। ਤਦ ਉਹਨੇ ਉਹਨਾਂ ਨੂੰ ਆਖਿਆ, ਤੁਸੀਂ ਮੈਨੂੰ ਚੁੱਕ ਕੇ ਸਮੁੰਦਰ ਵਿੱਚ ਸੁੱਟ ਦਿਓ। ਤਾਂ ਹੁਣ ਕੀ ਹੋਇਆ? ਜੋਨਾਹ ਉਹਨਾਂ ਨੂੰ ਕਹਿੰਦਾ ਕਿ ਇੱਕੋ ਇੱਕ ਹੱਲ ਆ ਇਸ ਸਮੁੰਦਰ ਨੂੰ ਸ਼ਾਂਤ ਕਰਨ ਦਾ, ਕਿਉਂਕਿ ਮੈਂ ਪਰਮੇਸ਼ਵਰ ਦੇ ਵਿਰੁੱਧ ਜਿਹੜਾ ਆ ਪਾਪ ਕੀਤਾ ਆ, ਤੁਸੀਂ ਇੱਕ ਹੀ ਤਰੀਕੇ ਨਾਲ ਬਚ ਸਕਦੇ ਆ, ਜੇਕਰ ਤੁਸੀਂ ਮੈਨੂੰ ਚੁੱਕ ਕੇ ਸਮੁੰਦਰ ਵਿੱਚ ਸੁੱਟ ਦਿਓ। ਠੀਕ, ਮੈਂ ਇਸ ਗੱਲ ਨੂੰ, ਇਹ ਇੱਕ ਬਹੁਤ ਵੱਡੀ ਗੱਲ ਆ ਕਿ ਉਹ ਜੀਂਦਾ ਆ ਅਜੇ, ਫਿਰ ਵੀ ਉਹਨੂੰ ਪਤਾ ਆ ਸਮੁੰਦਰ ਦੇ ਵਿੱਚ ਮੱਛ ਕੱਛ ਕਿੰਨਾ ਕੁਛ ਆ, ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਉਹਨੂੰ ਇੱਕ ਪਲ ਦੇ ਵਿੱਚ ਹੀ ਖਤਮ ਕਰ ਦੇਣ। ਔਰ ਸਮੁੰਦਰ ਆ ਇੰਨਾ ਡੂੰਘਾ ਆ, ਔਰ ਅੱਗਾ ਪਿੱਛਾ ਕਿੰਨੀ ਦੂਰ ਹੋਊਗਾ, ਤਾਂ ਫਿਰ ਵੀ ਉਹ ਕੀ ਕਹਿ ਰਿਹਾ ਆ ਕਿ ਤੁਸੀਂ ਮੈਨੂੰ ਸਮੁੰਦਰ ਵਿੱਚ ਸੁੱਟ ਦਿਓ, ਕਿਉਂਕਿ ਉਹਨੂੰ ਪਤਾ ਆ ਕਿ ਪਰਮੇਸ਼ਵਰ ਦਾ ਕ੍ਰੋਧ ਮੇਰੇ ਉੱਤੇ ਆ, ਜੇ ਮੈਨੂੰ ਨਾ ਵੀ ਸਮੁੰਦਰ ਵਿੱਚ ਸੁੱਟਣ ਤਦ ਵੀ ਪਰਮੇਸ਼ਵਰ ਨੇ ਮੇਰੇ ਵਿਰੁੱਧ ਕੁਛ ਨਾ ਕੁਛ ਕਰ ਹੀ ਦੇਣਾ ਆ, ਤਾਂ ਬਿਹਤਰ ਆ ਕਿ ਇਹ ਬਚ ਜਾਣ। ਤਾਂ ਉਹਨਾਂ ਨੇ ਇਹਨੂੰ ਚੱਕ ਕੇ ਸਮੁੰਦਰ ਦੇ ਵਿੱਚ ਸੁੱਟ ਦਿੱਤਾ। ਪਰ ਅਸੀਂ ਇਸ ਚੀਜ਼ ਤੋਂ ਇੱਕ ਗੱਲ ਸਿੱਖਣ ਵਾਲੀ ਆ, ਉਹ ਇਹ ਆ, ਜਦੋਂ ਅਸੀਂ ਜੋਨਾਹ ਦੀ ਸਟੋਰੀ ਨੂੰ ਅਸੀਂ ਪੜ੍ਹਦੇ ਆ ਜਾਂ ਸੁਣਦੇ ਆ, ਤਾਂ ਇਹ ਗੱਲ ਨਾ ਸਾਨੂੰ ਬੜੀ ਹਾਸੋਹੀਣੀ ਲੱਗਦੀ ਆ ਕਿ ਇੱਕ ਨਬੀ ਜੋਨਾਹ ਉਹ ਪਰਮੇਸ਼ਵਰ ਦੀ ਹਜ਼ੂਰੀ ਚੋਂ ਭੱਜਿਆ, ਉਹਨੂੰ ਨਹੀਂ ਕਰਨਾ ਚਾਹੀਦਾ ਸੀ ਏਦਾਂ। ਇਹ ਬੜਾ ਨਾਰਮਲ ਜਿਹੀ ਚੀਜ਼ ਸਾਡੇ ਮਾਈਂਡ ਵਿੱਚ ਆਉਂਦੀ, ਨਹੀਂ ਨਹੀਂ ਉਹਨੂੰ ਏਦਾਂ ਨਹੀਂ ਕਰਨਾ ਚਾਹੀਦਾ ਸੀ, ਉਹਨੂੰ ਬਿਲਕੁਲ ਪਰਮੇਸ਼ਵਰ ਦੀ ਹਜ਼ੂਰੀ ਚੋਂ ਨਹੀਂ ਭੱਜਣਾ ਚਾਹੀਦਾ ਸੀ। ਬਹੁਤ ਅੱਛੀ ਗੱਲ ਆ, ਹੋਣਾ ਵੀ ਏਦਾਂ ਹੀ ਚਾਹੀਦਾ ਸੀ, ਉਹਨੂੰ ਨਹੀਂ ਭੱਜਣਾ ਚਾਹੀਦਾ ਸੀ। ਪਰ ਜੋਨਾਹ ਨੇ ਤਾਂ ਇੱਕ ਵਾਰੀ ਹੁਕਮ ਤੋੜਿਆ ਨਾ, ਜੋਨਾਹ ਤਾਂ ਇੱਕ ਵਾਰੀ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਭੱਜਿਆ ਆ। ਪਰ ਜੇਕਰ ਅਸੀਂ ਆਪਣੀ ਜ਼ਿੰਦਗੀ ਵਿੱਚ ਝਾਤੀ ਮਾਰੀਏ, ਅਸੀਂ ਕਿੰਨੀ ਵਾਰੀ ਪਰਮੇਸ਼ਵਰ ਦੀ ਹਜ਼ੂਰੀ ਚੋਂ ਭੱਜਦੇ ਹਾਂ।
ਅਸੀਂ ਤਾਂ ਹਰ ਵੇਲੇ ਜਿੰਨੀ ਵਾਰੀ ਸਾਨੂੰ ਕੋਈ ਕੰਮ ਦਿੱਤਾ ਜਾਂਦਾ, ਅਸੀਂ ਓਨੀ ਵਾਰੀ ਹੀ ਪਰਮੇਸ਼ਵਰ ਦੀ ਹਜ਼ੂਰੀ ਚੋਂ ਭੱਜਦੇ ਹਾਂ। ਓਨੀ ਵਾਰੀ ਹੀ ਅਸੀਂ ਨੀਨਵਾ ਨੂੰ ਜਾਣ ਦੀ ਥਾਂ ਤੇ ਅਸੀਂ ਤਰਸ਼ੀਸ਼ ਨੂੰ ਜਿਹੜਾ ਆ ਉਹ ਚਲੇ ਜਾਂਦੇ ਹਾਂ। ਤਾਂ ਸਾਨੂੰ ਲੱਗਦਾ ਆ, ਸਾਨੂੰ ਹਾਸੋਹੀਣੀ ਲੱਗਦੀ ਆ, ਸਾਨੂੰ ਇਹ ਕਹਿ ਲਓ ਕਿ ਬਹੁਤ ਓਪਰਾ ਲੱਗਦਾ ਆ ਕਿ ਜੋਨਾਹ ਜਿਹੜਾ ਆ ਉਹ ਪਰਮੇਸ਼ਵਰ ਦੀ ਆਗਿਆ ਨੂੰ ਤੋੜ ਕੇ ਇੱਕ ਆਪਣੇ ਮਨ ਆਈ ਜਿਹੜਾ ਆ ਉਹ ਕਰ ਰਿਹਾ ਆ। ਪਰ ਅਸੀਂ ਅਕਸਰ ਹੀ ਇਹ ਕਰਦੇ ਹਾਂ। ਜੋਨਾਹ ਨੇ ਇੱਕ ਵਾਰੀ ਕੀਤਾ, ਅਸੀਂ ਹਰ ਰੋਜ਼ ਇਹੀ ਜਿਹੜਾ ਕੰਮ ਆ ਨਾ ਉਹ ਕਰਦੇ ਆ। ਕਿੱਦਾਂ ਕਰਦੇ ਆ ਕਿ ਪਰਮੇਸ਼ਵਰ ਦਾ ਹੁਕਮ ਸਾਨੂੰ ਆਉਂਦਾ ਆ ਗਲਤ ਕੰਮ ਨਾ ਕਰੋ, ਅਸੀਂ ਉਹਦੀ ਹਜ਼ੂਰੀ ਵਿੱਚੋਂ ਭੱਜਦੇ ਆ, ਅਸੀਂ ਮੁੜ ਮੁੜ ਕੇ ਗਲਤ ਕੰਮ ਕਰਦੇ ਆ। ਇਹ ਕੀ ਆ? ਉਹਦੀ ਹਜ਼ੂਰੀ ਚੋਂ ਭੱਜਣਾ ਨਹੀਂ ਆ ਤੇ ਹੋਰ ਕੀ ਆ? ਪਰਮੇਸ਼ਵਰ ਦਾ ਵਚਨ ਸਾਡੇ ਕੋਲ ਆਉਂਦਾ, ਪਰਮੇਸ਼ਵਰ ਦੀ ਬਾਣੀ ਸਾਡੇ ਕੋਲ ਆਉਂਦੀ ਆ ਕਿ ਤੁਸੀਂ ਲੜਾਈ ਨਹੀਂ ਕਰਨੀ, ਤੁਸੀਂ ਲਾਲਚ ਨਹੀਂ ਕਰਨਾ, ਪਰ ਅਸੀਂ ਅੱਧ ਬੱਧ ਕੇ ਉਹੀ ਚੀਜ਼ਾਂ ਜਿਹੜੀਆਂ ਰੂਟੀਨ ਦੇ ਵਿੱਚ ਅਸੀਂ ਉਹੀ ਚੀਜ਼ਾਂ ਕਰ ਰਹੇ ਹਾਂ। ਤਾਂ ਇਹ ਕੀ ਆ? ਇਹ ਨੀਨਵਾ ਦੀ ਥਾਂ ਨੂੰ ਤਰਸ਼ੀਸ਼ ਨੂੰ ਜਾਣਾ ਹੀ ਆ, ਇਹ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਭੱਜਣਾ ਹੀ ਆ। ਪਰਮੇਸ਼ਵਰ ਦੀ ਬਾਣੀ ਸਾਡੇ ਕੋਲ ਆਉਂਦੀ ਆ ਕਿ ਵਿਭਚਾਰ ਨਾ ਕਰੋ। ਅਸੀਂ ਸੁਣਦੇ ਆ, ਜੋਨਾਹ ਨੇ ਵੀ ਸੁਣਿਆ ਸੀ, ਉਹਨੇ ਸਿਰਫ ਇੱਕ ਵਾਰੀ ਅਣਆਗਿਆਕਾਰੀ ਕੀਤੀ, ਪਰ ਅਸੀਂ ਮੁੜ ਮੁੜ ਕੇ ਅਣਆਗਿਆਕਾਰੀ ਕਰ ਰਹੇ ਹਾਂ। ਅਸੀਂ ਬਾਰ-ਬਾਰ ਪਰਮੇਸ਼ਵਰ ਦੇ ਹੁਕਮ ਨੂੰ ਤੋੜ ਰਹੇ ਹਾਂ ਔਰ ਅਸੀਂ ਨੀਨਵਾ ਜਾਣ ਦੀ ਥਾਂ ਤੇ ਤਰਸ਼ੀਸ਼ ਨੂੰ ਜਾਣਾ ਚੁਣ ਰਹੇ ਹਾਂ। ਅਸੀਂ ਵਿਭਚਾਰ ਦੀ ਸਾਡੇ ਕੋਲੇ ਆਇਆ ਹੁਕਮ ਕਿ ਵਿਭਚਾਰ ਗਲਤ ਆ, ਵਿਭਚਾਰ ਨਾ ਕਰਿਓ, ਪਰ ਅਸੀਂ ਸੁਣਿਆ, ਸੁਣ ਕੇ ਅਸੀਂ ਉਹਦੀ ਹਜ਼ੂਰੀ ਚੋਂ ਭੱਜ ਗਏ। ਅਸੀਂ ਫਿਰ ਤੋਂ ਉਹ ਵਿਭਚਾਰ ਕੀਤਾ। ਕਈ ਤਰ੍ਹਾਂ ਦਾ ਵਿਭਚਾਰ ਆ, ਸਪਿਰਚੁਅਲੀ ਆ, ਸਰੀਰਕ ਆ, ਫਿਜ਼ੀਕਲੀ ਆ, ਤਾਂ ਅਸੀਂ ਮਤਲਬ ਕਈ ਤਰੀਕੇ ਦਾ ਵਿਭਚਾਰ ਜਿਹੜਾ ਆ ਉਹ ਕੀਤਾ। ਸੋ ਬਹੁਤ ਵਾਰੀ ਪਰਮੇਸ਼ਵਰ ਨੇ ਸਾਨੂੰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਆ ਡਿਊਟੀਆਂ ਦਿੱਤੀਆਂ, ਜਿਨ੍ਹਾਂ ਤੋਂ ਅਸੀਂ ਪੂਰੇ ਨਹੀਂ ਪਏ, ਅਸੀਂ ਉਹਨਾਂ ਤੋਂ ਭੱਜੇ, ਅਸੀਂ ਉਹਨਾਂ ਨੂੰ ਛੱਡ ਕੇ ਭੱਜੇ। ਤਾਂ ਹੁਣ ਜੇਕਰ ਜੋਨਾਹ ਭੱਜਿਆ ਆ ਤਾਂ ਜੋਨਾਹ ਦਾ ਕਰਕੇ ਸਮੁੰਦਰ ਦੇ ਵਿੱਚ ਤੂਫਾਨ ਉੱਠਿਆ ਆ, ਤੇ ਜਦੋਂ ਅਸੀਂ ਭੱਜਦੇ ਆ ਤੇ ਸਾਡੇ ਕਰਕੇ ਤੂਫਾਨ ਕਿਉਂ ਨਹੀਂ ਉੱਠਦੇ? ਐਕਚੁਅਲ ਦੇ ਵਿੱਚ ਜਿੰਨੀਆਂ ਪ੍ਰੋਬਲਮਸ ਸਾਡੀ ਲਾਈਫ ਦੇ ਵਿੱਚ ਆ, ਉਹ ਤੂਫਾਨ ਹੀ ਆ। ਉਹ ਸਾਡੇ ਜੀਵਨ ਦੀ ਕਿਸ਼ਤੀ ਨੂੰ ਡੁਬੋਣ ਦੀ ਕੋਸ਼ਿਸ਼ ਕਰ ਰਹੀਆਂ। ਇੰਨੀਆਂ ਸਮੱਸਿਆਵਾਂ ਆ ਚੁੱਕੀਆਂ ਆ, ਇੰਨੇ ਦੁੱਖ ਸਾਡੇ ਜੀਵਨ ਦੇ ਵਿੱਚ ਆਏ ਹੋਏ ਆ, ਇੰਨੇ ਕਸ਼ਟ ਸਾਡੇ ਜੀਵਨ ਦੇ ਵਿੱਚ ਆਏ ਆ ਕਿ ਕਈ ਵਾਰੀ ਸਾਨੂੰ ਲੱਗਦਾ ਕਿ ਸਾਹ ਵੀ ਨਹੀਂ ਆ ਰਿਹਾ। ਕਈ ਵਾਰੀ ਸਾਨੂੰ ਲੱਗਦਾ ਕਿ ਬਹੁਤ ਔਖਾ ਹੋ ਰਿਹਾ ਆ, ਸਰਵਾਈਵ ਕਰਨਾ ਬਹੁਤ ਔਖਾ ਹੋ ਰਿਹਾ ਆ। ਕਿਉਂ ਅਸੀਂ ਇਸ ਸਮੱਸਿਆ ਚੋਂ ਬਾਹਰ ਨਹੀਂ ਆ ਪਾ ਰਹੇ? ਕਿਉਂ ਤੰਦਰੁਸਤ ਨਹੀਂ ਹੋ ਪਾ ਰਹੇ? ਕਿਉਂ ਦੁੱਖ ਦੇ ਉੱਤੇ ਦੁੱਖ ਆ ਰਿਹਾ? ਕਿਉਂ ਦੁੱਖ ਵੱਧਦਾ ਹੀ ਜਾ ਰਿਹਾ ਹੈ? ਤਾਂ ਅਸੀਂ ਦੁੱਖ ਵੱਲ ਤਾਂ ਧਿਆਨ ਦੇ ਰਹੇ ਹਾਂ, ਅਸੀਂ ਉੱਠੇ ਹੋਏ ਜਿਹੜਾ ਤੂਫਾਨ ਆ ਉਹਨੂੰ ਤਾਂ ਅਸੀਂ ਦੇਖ ਰਹੇ ਹਾਂ, ਪਰ ਅਸੀਂ ਇਹ ਨਹੀਂ ਚੇਤਾ ਕਰ ਰਹੇ ਕਿ ਅਸੀਂ ਤਾਂ ਯਹੋਵਾ ਦੀ ਹਜ਼ੂਰੀ ਚੋਂ ਭੱਜੇ ਹੋਏ ਹਾਂ।
ਅਸੀਂ ਤਾਂ ਪਰਮੇਸ਼ਵਰ ਦੀ ਹਜ਼ੂਰੀ ਚੋਂ ਭੱਜੇ ਹੋਏ ਆ। ਉਹਨੇ ਸਾਨੂੰ ਕੁਛ ਕਰਨ ਨੂੰ ਕਿਹਾ ਸੀ, ਅਸੀਂ ਕੁਛ ਕਰ ਰਹੇ। ਉਹਨੇ ਕਿਹਾ ਸੀ ਚੁਗਲੀਆਂ ਨਾ ਕਰਿਓ। ਉਹਨੇ ਕੀ ਕਿਹਾ ਸੀ? ਜ਼ਬੂਰਾਂ ਦੇ ਰਾਹੀਂ, ਵਚਨਾਂ ਦੇ ਰਾਹੀਂ ਇੱਕ ਦੂਜੇ ਨੂੰ ਉਪਦੇਸ਼ ਦਿਓ। ਪਰ ਅਸੀਂ ਤਾਂ ਜਦੋਂ ਹੀ ਬੈਠੇ, ਅਸੀਂ ਚੁਗਲੀਆਂ ਕੀਤੀਆਂ, ਅਸੀਂ ਨਿੰਦਿਆ ਕੀਤੀ, ਅਸੀਂ ਇੱਕ ਦੂਜੇ ਦੇ ਵਿਰੁੱਧ ਬੋਲੇ, ਅਸੀਂ ਉਹ ਕੰਮ ਕੀਤੇ ਜਿਨ੍ਹਾਂ ਤੋਂ ਪਰਮੇਸ਼ਵਰ ਨੇ ਸਾਨੂੰ ਰੋਕਿਆ ਸੀ। ਹੁਣ ਜਦੋਂ ਅਸੀਂ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਕੰਮ ਕਰਾਂਗੇ ਤਾਂ ਸੁਭਾਵਕ ਆ ਕਿ ਸਾਡੇ ਜੀਵਨ ਦੇ ਵਿੱਚ ਤੂਫਾਨ ਉੱਠਣ। ਔਰ ਸੁਭਾਵਕ ਆ ਕਿ ਜਦ ਤੂਫਾਨ ਉੱਠਣਗੇ ਤੇ ਜਿਹੜੇ ਉਸ ਸਮੁੰਦਰ ਵਿੱਚ ਆ, ਉਹ ਵੀ ਜਿਹੜੇ ਆ ਉਹਨਾਂ ਲਹਿਰਾਂ ਦਾ ਸਾਹਮਣਾ ਤਾਂ ਕਰਨਗੇ। ਪਰ ਹਰ ਵਾਰੀ ਉਹ ਲਹਿਰਾਂ ਜਿਹੜੀਆਂ ਆ, ਇਸ ਕਰਕੇ ਨਹੀਂ ਆ ਕਿ ਹੋਰ ਕੋਈ ਆ ਗਲਤ, ਮੈਕਸਿਮਮ ਅਸੀਂ ਖੁਦ ਹੀ ਜ਼ਿੰਮੇਵਾਰ ਆ। ਔਰ ਜਦੋਂ ਅਸੀਂ ਉਸ ਚੀਜ਼ ਦੀ ਤੌਬਾ ਕਰ ਲੈਂਦੇ ਆ ਤਾਂ ਕੀ ਹੁੰਦਾ ਆ? ਉਹ ਲਹਿਰਾਂ ਸ਼ਾਂਤ ਹੋ ਜਾਂਦੀਆਂ। ਸੋ ਸਾਨੂੰ ਇਹ ਚੀਜ਼ ਜਿਹੜੀ ਆ ਨਾ, ਉਹ ਸਮਝਣੀ ਪਊਗੀ ਕਿ ਸਾਡੇ ਜੀਵਨ ਵਿੱਚ ਕਸ਼ਟ ਕਿਉਂ ਆ। ਤਾਂ ਜਦੋਂ ਅਸੀਂ ਦੇਖਦੇ ਆ, ਵਚਨ ਵਿੱਚ ਲਿਖਿਆ ਆ, ਪਰਮੇਸ਼ਵਰ ਦਾ ਵਚਨ ਕਹਿੰਦਾ ਆ ਕਿ ਤੁਸੀਂ ਸਭ ਤੋਂ ਪਹਿਲਾਂ ਪਰਮੇਸ਼ਵਰ ਦੇ ਰਾਜ ਦੀ ਭਾਲ ਕਰੋ, ਤੇ ਅਸੀਂ ਉਹਦੇ ਅੱਗੋਂ ਹੀ ਉੱਠ ਕੇ ਭੱਜ ਜਾਂਦੇ ਆ। ਭਾਲ ਕਰਨ ਦੀ ਥਾਂ ਤੇ ਅਸੀਂ ਭੱਜ ਜਾਂਦੇ ਆ। ਮਤਲਬ ਅਸੀਂ ਖੋਜ ਨਹੀਂ ਕਰਦੇ, ਅਸੀਂ ਪਰਮੇਸ਼ਵਰ ਦੇ ਪ੍ਰੇਮ ਨੂੰ ਚੱਖਦੇ ਨਹੀਂ ਆ। ਅਸੀਂ ਪ੍ਰਾਰਥਨਾ, ਸਾਨੂੰ ਹੁਕਮ ਆ ਕਿ ਪ੍ਰਾਰਥਨਾ ਕਰੋ, ਤੇ ਅਸੀਂ ਪ੍ਰਾਰਥਨਾ ਨਹੀਂ ਕਰਦੇ, ਅਸੀਂ ਭੱਜ ਜਾਂਦੇ ਆ। ਅਸੀਂ ਪ੍ਰੇਅਰ ਵਾਲੇ ਟਾਈਮ ਦੇ ਵਿੱਚ ਸੀਰੀਅਲ ਦੇਖਦੇ ਆ ਜਾਂ ਮੂਵੀਜ਼ ਨੂੰ ਅਸੀਂ ਪਹਿਲ ਦਿੰਦੇ ਆ। ਮਤਲਬ ਜੋ ਸਾਨੂੰ ਕਰਨਾ ਚਾਹੀਦਾ ਉਹਨੂੰ ਛੱਡ ਕੇ ਜਦੋਂ ਅਸੀਂ ਹੋਰ ਕੋਈ ਕੰਮ ਚੁਣਦੇ ਆ ਤਾਂ ਉਹ ਕੀ ਆ? ਪਰਮੇਸ਼ਵਰ ਦੇ ਹਜ਼ੂਰੋਂ ਭੱਜਣਾ। ਤਾਂ ਅਸੀਂ ਨਿੱਤ ਪਰਮੇਸ਼ਵਰ ਦੀ ਹਜ਼ੂਰੀ ਚੋਂ ਭੱਜ ਰਹੇ ਹਾਂ, ਨਿੱਤਾ ਨਿੱਤ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਚੋਂ ਭੱਜ ਰਹੇ ਹਾਂ, ਜੋ ਕਿ ਸਾਨੂੰ ਨਹੀਂ ਚਾਹੀਦਾ। ਅਗਰ ਤੁਸੀਂ ਚਾਹੁੰਦੇ ਆ ਤੁਹਾਡੇ ਜੀਵਨ ਦੇ ਵਿੱਚ ਉੱਠੇ ਹੋਏ ਤੂਫਾਨ, ਚਾਹੇ ਉਹ ਬਿਮਾਰੀਆਂ ਦੇ ਆ ਜਾਂ ਉਹ ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਆ, ਤਾਂ ਤੁਸੀਂ ਉਸ ਅਣਆਗਿਆਕਾਰੀ ਚੋਂ ਬਾਹਰ ਆਓ। ਤੁਸੀਂ ਉੱਥੇ ਪੁਕਾਰੋ ਕਿ ਪ੍ਰਭੂ ਮੇਰੇ ਨਾਲ ਮੁੜ ਤੋਂ ਗੱਲ ਕਰੋ, ਪ੍ਰਭੂ ਮੈਨੂੰ ਇਸ ਤੂਫਾਨ ਦੇ ਵਿੱਚੋਂ ਕੱਢੋ, ਤਾਂ ਉਹ ਜ਼ਰੂਰ ਤੁਹਾਨੂੰ ਉਸ ਤੂਫਾਨ ਦੇ ਵਿੱਚੋਂ ਜਿਹੜਾ ਆ ਉਹ ਕੱਢੇਗਾ। ਸੋ ਕਈ ਵਾਰੀ ਅਸੀਂ ਬਹੁਤ ਉਸ ਭਿਆਨਕ ਜਿਹੜੇ ਆ ਚੀਜ਼ ਦੇ ਵਿੱਚ ਹੁੰਨੇ ਆ, ਪਰ ਫਿਰ ਵੀ ਅਸੀਂ ਆਪਣੀ ਬੁਰੀ ਚੀਜ਼ ਨੂੰ ਜਿਹੜਾ ਆ ਮੰਨ ਨਹੀਂ ਰਹੇ ਹੁੰਦੇ। ਪਰ ਮਜ਼ੇ ਦੀ ਗੱਲ ਇਹ ਆ ਕਿ ਇੰਨਾ ਭਿਆਨਕ ਪਰਮੇਸ਼ਵਰ ਜਿਹੜਾ ਤੂਫਾਨ ਗੁੱਸੇ ਵਿੱਚ ਵਗਾ ਰਿਹਾ ਆ, ਫਿਰ ਵੀ ਉਹਦਾ ਪਿਆਰ ਉਹਦੇ ਭਿਆਨਕ ਹੋਣ ਤੋਂ ਵੀ ਵੱਡਾ ਆ। ਉਹ ਮਾਰਦਾ ਵੀ ਆ ਤੇ ਮਰਹਮ ਵੀ ਲਗਾਉਂਦਾ ਆ। ਸੋ ਭਾਵੇਂ ਜੋਨਾਹ ਦਾ ਕਰਕੇ ਤੂਫਾਨ ਆਇਆ, ਤੇ ਜੋਨਾਹ ਨੂੰ ਸਮੁੰਦਰ ਵਿੱਚ ਸੁੱਟਿਆ ਗਿਆ, ਪਰ ਪਰਮੇਸ਼ਵਰ ਨੇ ਜੋਨਾਹ ਨੂੰ ਮਰਨ ਨਹੀਂ ਦਿੱਤਾ। ਉਹਦੇ ਲਈ ਇੱਕ ਮੱਛੀ ਨੂੰ ਹੁਕਮ ਦੇ ਦਿੱਤਾ ਕਿ ਉਹ ਮੱਛੀ ਜਿਹੜੀ ਆ ਉਹਨੂੰ ਆਪਣੇ ਪੇਟ ਦੇ ਅੰਦਰ ਲੈ ਲਵੇ। ਸੋ ਉਹ ਇਹ ਸਟੋਰੀ ਜਿਹੜੀ ਆ ਨਾ, ਜੋਨਾ ਐਂਡ ਬਿਗ ਫਿਸ਼ ਦੀ ਨਹੀਂ ਆ, ਜੋਨਾ ਅਤੇ ਵੱਡੀ ਮੱਛੀ ਦੀ ਇਹ ਸਟੋਰੀ ਨਹੀਂ ਆ। ਕਈ ਵਾਰੀ ਇਹ ਸਟੋਰੀ ਦਾ ਟਾਈਟਲ ਮੈਕਸਿਮਮ ਜਿਹੜਾ ਆ ਕਾਮਿਕਸ ਦੇ ਉੱਤੇ ਜਾਂ ਬੱਚਿਆਂ ਦੇ ਲਈ ਜਿਹੜੀਆਂ ਸਟੋਰੀ ਬੁੱਕਸ ਆ ਉਹਦੇ ਉੱਤੇ, ਜਾਂ ਕਈ ਵਾਰੀ ਉਹਦਾ ਵੀ ਰੈਫਰੈਂਸ ਦੇ ਤੌਰ ਤੇ ਲਿਖਿਆ ਹੁੰਦਾ Jonah and the big fish. Actual ਦੇ ਵਿੱਚ ਇਹ title Jonah and the big fish ਨਹੀਂ ਹੋਣਾ ਚਾਹੀਦਾ, ਇਹ ਟਾਈਟਲ ਹੋਣਾ ਚਾਹੀਦਾ Jonah and the big God. Big fish ਨਹੀਂ, ਬਿਗ ਗॉड। ਉੱਥੇ ਵੱਡੀ ਮੱਛੀ ਨਹੀਂ ਆ, ਵੱਡਾ ਪਰਮੇਸ਼ਵਰ ਆ ਜਿਹੜਾ ਸਮੁੰਦਰ ਨੂੰ ਹਿਲਾ ਦਿੰਦਾ ਆ। ਸਮੁੰਦਰ ਨੂੰ ਮਤਲਬ ਇੱਕ ਉਹਨੇ ਹੁਜਕਾ ਮਾਰਿਆ ਤੇ ਉਹਦੀਆਂ ਲਹਿਰਾਂ ਜਿਹੜੀਆਂ ਆ ਨਾ, ਉਹ ਨਾਰਮਲ ਤੋਂ ਅਬਨੋਰਮਲ ਹੋ ਗਈਆਂ। ਤਾਂ ਉਹ ਪਰਮੇਸ਼ਵਰ ਜਿਹਦਾ ਕ੍ਰੋਧ ਭਿਆਨਕ ਆ, ਦਇਆ ਵੀ ਭਿਆਨਕ ਹੀ ਆ ਉਹਦੀ। ਭਾਵੇਂ ਉਹ ਗੁੱਸੇ ਵਿੱਚ ਆ, ਫਿਰ ਵੀ ਉਹਨੇ ਮੱਛੀ ਦੀ ਡਿਊਟੀ ਲਾ ਦਿੱਤੀ। ਕਈ ਵਾਰੀ ਕੀ ਹੁੰਦਾ ਕਿ ਤੁਸੀਂ ਇੱਕ ਬਾਪ ਅਗਰ ਬਹੁਤ ਸਖਤ ਆ, ਉਹ ਆਪਣੇ ਨਿਆਣੇ ਨੂੰ ਕਈ ਵਾਰੀ ਚੱਪਲ ਨਾਲ ਵੀ ਕੁੱਟਦਾ ਆ, ਸੋਟੀ ਨਾਲ ਕੁੱਟਦਾ, ਚਪੇੜਾਂ ਚਪੂੜਾਂ ਵੀ ਮਾਰ ਦਿੰਦਾ, ਪਰ ਫਿਰ ਆਪਣੀ ਘਰਵਾਲੀ ਨੂੰ ਕਹਿੰਦਾ ਆ, ਜਾ ਜਾ ਕੇ ਮਾੜਾ ਜਿਹਾ ਨਾ, ਹੁਣ ਮੈਂ ਨਹੀਂ ਉਹਨੂੰ ਕੁਛ ਕਹਿਣਾ, ਜਾ ਤੂੰ ਜਾ ਕੇ ਉਹਨੂੰ ਚੁੱਪ ਕਰਾ। ਮਤਲਬ ਉਹ ਡਿਊਟੀ ਲਾ ਦਿੰਦਾ ਆ। ਉਹ ਇਸ ਲਈ ਮਾਰਦਾ ਆ, ਜਾਨੋਂ ਖਤਮ ਕਰਨ ਦੇ ਲਈ ਨਹੀਂ, ਪਰ ਉਹਨੂੰ ਸਿਖਾਉਣ ਦੇ ਲਈ। ਠੀਕ ਇਸੇ ਤਰ੍ਹਾਂ ਕਈ ਵਾਰੀ ਮਾਂ ਬਹੁਤ ਕੁੱਟਦੀ ਆ ਨਿਆਣੇ ਨੂੰ, ਉਹਨੂੰ ਝਿੜਕਦੀ ਆ, ਜਾਂ ਉਹ ਆਪਣੇ ਘਰ ਵਾਲੇ ਨੂੰ ਕਹਿ ਦਿੰਦੀ ਆ, ਜਾਂ ਫਿਰ ਦੂਜੇ ਨਿਆਣੇ ਨੂੰ ਕਹਿੰਦੀ ਆ ਜਾ ਮਾੜਾ ਜਿਹਾ, ਦੂਜੇ ਜਣੇ ਨੂੰ ਕਹਿੰਦੀ ਆ ਜਾ ਤੂੰ ਇਹਦਾ ਖਿਆਲ ਰੱਖੀ ਮਾੜਾ ਜਿਹਾ, ਕਿ ਮੈਂ ਇਹਨੂੰ ਸਜ਼ਾ ਦਿੱਤੀ ਆ ਪਰ ਤੂੰ ਇਹਦਾ ਧਿਆਨ ਰੱਖੀ ਕਿ ਇਹਦਾ ਜ਼ਿਆਦਾ ਨੁਕਸਾਨ ਨਾ ਹੋ ਜਾਵੇ, ਹਨਾ। ਸੋ ਸੇਮ ਤਰੀਕੇ ਦੇ ਨਾਲ ਇੱਥੇ ਅਸੀਂ ਪਰਮੇਸ਼ਵਰ ਨੂੰ ਇੱਕ ਪਿਤਾ ਦੇ ਦਿਲ ਦੇ ਨਾਲ ਦੇਖਦੇ ਹਾਂ, ਜਿਨੇ ਜੋਨਾਹ ਨੂੰ ਜਿਹੜਾ ਕਸ਼ਟ ਵਿੱਚ ਪਾਇਆ ਤੇ ਫਿਰ ਮੱਛੀ ਨੂੰ ਕਿਹਾ ਜਾ, ਜਾ ਕੇ ਹੁਣ ਉਹਨੂੰ ਆਪਣੇ ਗਰਭ ਦੇ ਅੰਦਰ ਲੈ ਲਾ, ਕੋਈ ਹੋਰ ਭਿਆਨਕ ਜਾਨਵਰ ਉਹਨੂੰ ਖਤਮ ਨਾ ਕਰ ਦੇਵੇ, ਪਰ ਇਹਨੂੰ ਅਕਲ ਦੇਣੀ ਆ, ਹਨਾ। ਤੇ ਕਈ ਵਾਰੀ ਸਾਨੂੰ ਅਕਲ ਦੇਣ ਦੇ ਲਈ ਪਰਮੇਸ਼ਵਰ ਸਾਨੂੰ ਕਸ਼ਟ ਵਿੱਚ ਪਾਉਂਦੇ ਆ, ਸਾਡੇ ਉੱਤੇ ਸਜ਼ਾ ਆਉਂਦੀ ਆ, ਤਾਂ ਜੋ ਪਰਮੇਸ਼ਵਰ ਸਾਨੂੰ ਸੁਧਾਰ ਸਕਣ, ਤਾਂ ਜੋ ਸਾਨੂੰ ਪਰਮੇਸ਼ਵਰ ਬਚਾ ਸਕਣ। ਸੋ ਅਗਰ ਅਸੀਂ ਕਿਸੇ ਕਸ਼ਟ ਦੇ ਵਿੱਚ ਆ, ਅਗਰ ਅਸੀਂ